ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ ਰਾਜੂ ਗੋਟ ਫਾਰਮ ਦੇ ਅਫੀਸ਼ੀਅਲ YouTube channel ਉੱਪਰ ਸਵਾਗਤ ਹੈ। ਕੀ ਹੋਇਆ? ਬਾਬੇ ਤੀਜੇ ਦੇ ਤੀਜੇ ਰੋਜੇ ਦੇ ਉੱਪਰ ਆਏ ਸਾਲ ਭਰਦਾ ਤੇ ਉੱਥੇ ਬਹੁਤ ਹੀ ਆਪਣੇ ਪੁਰਾਣੇ ਪੁਰਾਣੇ ਆ ਜਿਹੜੀ ਵੀਰ ਬੱਕਰੀਆਂ ਲੈ ਕੇ ਪਹੁੰਚਦੇ ਨੇ ਤੇ ਬਹੁਤ ਸਾਲ ਹੋ ਗਏ। ਤੇ ਆਪਾਂ ਨੂੰ ਵੀ ਬਾਈ ਸਫੀ ਨੇ ਵੀ ਦੋ ਤਿੰਨ ਸਾਲਾਂ ਤੋਂ ਫੋਨ ਕਰਦਾ ਬਾਈ ਵੀ ਜਰੂਰ ਪਹੁੰਚਿਆ ਕਰੋ ਮੇਲੇ ਦੇ ਉੱਪਰ, ਤੇ ਇਸ ਵਾਰ ਵੀ ਬਾਈ ਨੇ ਕੱਲ ਫੋਨ ਕਰਿਆ ਤੇ ਆਪਾਂ ਜਰੂਰ ਬਾਬਾ ਜੀ ਦੀ ਹਾਜ਼ਰੀ ਇਹਨਾਂ ਦੇ ਆਪਾਂ ਬਦੌਲਤ ਲਵਾਈ ਤੇ ਬਾਬਾ ਜੀ ਦੇ ਸਲਾਮ ਕਰੀ ਤੇ ਬਹੁਤ ਧੰਨਵਾਦ ਬਾਈ ਸਫੀ ਦਾ।
ਹਾਂ ਹਾਂ, ਆਉਂਗਾ।
ਤੇ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਮੇਲੇ ਦੇ ਉੱਪਰ ਆਉਂਦਿਆਂ ਨੂੰ, ਤੇ ਬਾਕੀ ਜਗ੍ਹਾ ਬਹੁਤ ਵਧੀਆ ਬੱਕਰੀਆਂ ਨੂੰ ਖੜਨ ਨੂੰ ਤੇ ਠੰਡਾ ਪਾਣੀ ਆ ਲਵੇ, ਤੇ ਬਾਕੀ ਸਾਰੀ ਜਗ੍ਹਾ ਉਰੇ ਵਧੀਆ ਹੈ ਨਹਿਰ ਦੇ ਉੱਪਰ। ਤੇ ਅੱਜ ਆਪਾਂ ਕਰਦੇ ਆਂ ਗੱਲ ਬਾਈ ਸਫੀ ਨਾਲ, ਜੋ ਕਿ ਪਿੰਡ ਕਲਸੀਆਂ ਦੇ ਉੱਪਰ ਪਹੁੰਚੇ ਹੋਏ ਨੇ। ਤੇ ਬਾਕੀ ਬਾਈਆਂ ਵਾਲੇ ਬਹੁਤ ਚੰਗਾ ਬਲੱਡ ਹੈ ਬੱਕਰੀਆਂ ਦਾ ਤੇ ਪੁਰਾਣਾ ਰਵਾ ਆਪਣੇ ਨਾਗਰੀਆਂ ਡੱਬੀਆਂ, ਜੋ ਕਿ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਕਲਰ ਦੀ ਜਿਹੜੀ ਡਿਮਾਂਡ ਹੈ। ਤੇ ਆਪਣੇ ਵੀ ਇੱਥੇ ਬਾਈ ਮਹਾਰਾਸ਼ਟਰ, ਬੰਬਾ, ਗੁਹਾਟੀ ਸਾਰੇ ਕਿਤੇ ਬਾਈਆਂ ਦੇ ਪਸ਼ੂ ਜਾਂਦੇ ਨੇ। ਤੇ ਬਾਕੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਸਲਾਮ ਅਲੈਕਮ ਜੀ।
ਵਾਲੇਕੁਮ ਸਲਾਮ।
ਹੋਰ ਵਧੀਆ ਜੀ ਸਾਰਾ ਘਰ ਪਰਿਵਾਰ ਹੈ ਨਾ, ਮਾਲ ਪਸ਼ੂ ਲੋਟ ਹੈ ਜੀ?
ਹਾਂ, ਠੀਕ ਆ, ਵਧੀਆ। ਹਾਂਜੀ ਹਾਂ।
ਤੇ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇਹ ਮੇਲੇ ਦੇ ਉੱਪਰ ਆਉਂਦਿਆਂ ਨੂੰ?
ਇਹ ਤਾਂ ਤਕਰੀਬਨ ਅਸੀਂ ਜਦ ਛੋਟੇ ਛੋਟੇ ਸੀ ਜਦ ਹੀ ਆਉਂਦੇ ਆ।
ਅੱਛਾ, ਪਹਿਲਾਂ ਆਪਣੇ ਮਾਂ-ਬਾਪ ਮਤਲਬ ਬੜਾ ਬਜ਼ੁਰਗ ਉਦੋਂ ਬੱਕਰੀਆਂ ਵੀ ਲੈ ਕੇ ਆਉਂਦੀ ਸੀ ਜਾਂ ਇਕੱਲੀ?
ਹਾਂ ਹਾਂ, ਪਹਿਲਾਂ ਉਹਨਾਂ ਦੇ ਨਾਲ ਆਉਂਦੇ ਹੁੰਦੇ ਸੀ, ਹੁਣ ਅਸੀਂ ਇਕੱਲੇ ਆਉਂਦੇ ਆ। ਹਾਂ ਹਾਂ, ਨਾ ਨਾ, ਬੱਕਰੀਆਂ। ਹਾਂ, ਬੱਕਰੀਆਂ, ਹਾਂ ਹਾਂ, ਜਾਣੀ ਪਹਿਲਾਂ ਘੱਟ ਭਰਦਾ ਸੀ, ਹੁਣ ਜਾਣੀ ਦੋ ਕੁ ਸਾਲਾਂ ਦਾ ਵੱਧ ਲੱਗ ਗਿਆ ਭਰਨਾ।
ਅੱਛਾ, ਪੁਰਾਣੀ ਹੈ ਨਹਿਰ ਵੀ ਪੁਰਾਣੀ ਹੈ ਹਨਾ? ਅੱਛਾ ਅੱਛਾ, ਵੀ ਪਤਾ ਪਤਾ ਲੱਗਣ ਲੱਗ ਗਿਆ, ਹੁਣ ਤਾਂ ਦੂਰੋਂ ਦੂਰੋਂ ਆਪਣੇ।
ਪਹਿਲਾਂ ਤਾਂ ਲਵੇ ਲਵੇ ਵਾਲੇ ਹੀ ਹੁੰਦੇ ਸੀ ਮੇਨ ਮੇਨ ਜੀ, ਹੁਣ ਤਾਂ ਹਾਂ, ਹੁਣ ਤਾਂ ਪੂਰਾ ਹੀ ਭਰਦਾ।
ਠੀਕ ਹੈ।
ਹਾਂ
ਤੇ ਬਾਕੀ ਬਾਈਆਂ ਨੂੰ ਬੇਨਤੀ ਆ ਵੀ ਜਰੂਰ ਪਹੁੰਚਿਆ ਕਰੋ ਹਨਾ, ਮੇਲਾ ਵਧੀਆ ਭਰਨ ਲਾ ਦਈਏ ਆਪਾਂ ਇਹ।
ਹਾਂ ਹਾਂ ਹਾਂ, ਪੂਰਾ।
ਅੱਛਾ, ਤੇ ਅੱਜ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਅੱਜ ਬਸ ਆ ਪੰਦਰਾਂ ਸੋਲਾਂ ਕੁ ਪਸ਼ੂ ਲੈ ਕੇ ਆਂਦੇ ਆ ਵੀਰੇ।
ਅੱਛਾ, ਤੇ ਆਪਣੀ ਸਾਰੀਆਂ ਨਾਗਰੀਆਂ ਡੱਬੀ ਨੇ ਹਨਾ ਤਕਰੀਬਨ, ਤੇ ਘਰੇ ਵੀ ਨੇ ਜਾਂ ਸਾਰੀਆਂ ਲੈ ਆਏ ਅੱਜ?
ਹਾਂ ਹਾਂ, ਨਾਗਰੀਆਂ ਡੱਬੀਆਂ ਜੀ। ਨਾ, ਹੈਗੀਆਂ ਘਰੇ ਪੰਜ ਸੱਤ ਕ ਬੱਕਰੀਆਂ ਨੇ, ਕੁਛ ਦਸ ਬਾਰਾਂ ਕ ਪੱਠਾਂ ਨੇ ਘਰੇ।
ਅੱਛਾ, ਪਿੰਡ ਕਲਸੀਆਂ ਆਪਣਾ?
ਹਾਂ, ਕਲਸੀਆਂ ਕਲਸੀਆਂ।
ਠੀਕ ਹੈ, ਪਿੰਡ ਕਲਸੀਆਂ ਬਾਈ ਦਾ। ਤੇ ਹੁਣ ਸੂਪੀਆਂ ਬੱਕਰੀਆਂ ਸਾਰੀਆਂ?
ਹਾਂ, ਕੁਛ ਛੂਪੀਆਂ ਸੀ, ਉਹ ਮੇਮਣੇ ਵਿਕ ਗਏ, ਹੁਣ ਚਾਰ ਪੰਜ ਕ ਰਹਿੰਦੀਆਂ ਨੇ।
ਅੱਛਾ ਅੱਛਾ, ਹੁਣ ਭਾਦੋ ਭੁੱਦੋ ਅੱਸੂ ਕੱਤੇ ਚ ਲਵਾਉਂਦੇ ਹੋ ਮਗਰ?
ਭਾਦੋਂ ਚ ਮੇਲੇ ਮੌਕੇ, ਛਪਾਰ ਦੇ ਮੌਕੇ ਛੱਡਾਂਗੇ ਬੱਕਰਾ। ਹਾਂ, ਉਦੋਂ ਲਵਾਂ।
ਅੱਛਾ, ਇੱਕੇ ਸੂਆ ਲੈਂਦੇ ਹੋ ਜ਼ਿਆਦਾਤਰ?
ਹਾਂ, ਇੱਕ ਸਾਲ ਚ ਇੱਕ।
ਕਈ ਬੰਦੇ ਦੋ ਦੋ ਤਿੰਨ ਤਿੰਨ,
ਨਹੀਂ, ਉਹ ਚੱਲ ਕੋਈ ਚੋਰੀ ਲੱਗ ਜੇ ਵੀ ਉਹ ਡਬਲ ਵੀ ਦੇ ਦਿੰਦੀ ਆ, ਨਹੀਂ ਤਾਂ ਇੱਕ ਹੀ ਲੈਂਦੇ ਆ।
ਇੱਕ ਸੂਆ ਵਧੀਆ ਰਹਿੰਦਾ ਹੈ ਨਾ, ਨਾਲੇ ਬੱਕਰੀ ਨਹੀਂ ਟੁੱਟਦੀ ਛੇਤੀ।
ਹਾਂ, ਇੱਕ ਹੀ, ਹਾਂ, ਇੱਕ ਹੀ ਵਧੀਆ। ਨਾਲੇ ਤਾਂ ਬੱਕਰੀ ਨੀ ਟੁੱਟਦੀ, ਨਾਲੇ ਦੁੱਧ ਬੰਦਾ ਪਾ ਜਾਂਦਾ।
ਹਾਂ, ਦੁੱਧ ਤਿੰਨ ਚਾਰ ਮਹੀਨੇ ਦੁੱਧ ਦਾ ਸੀਜ਼ਨ ਲਾ ਦਿੰਦੀਆਂ ਨੇ ਹਨਾ।
ਹਾਂ, ਵਧੀਆ ਲੱਗ ਜਾਂਦਾ। ਹਾਂ,
ਹੁਣ ਮੌਸਮ ਵਧੀਆ ਆ ਗਈ, ਹੁਣ ਬੱਕਰੀਆਂ ਦੁੱਧ ਚੱਲਣ ਤੀ ਨੇ,
ਹੁਣ ਇਹਨਾਂ ਨੇ ਦੀਵਾਲੀ ਤੱਕ ਦੁੱਧ ਪੂਰਾ ਦੇਣਾ ਵਾ।
ਦਈਏ ਜਾਣਾ ਹਨਾ।
ਹਾਂ, ਦੀਵਾਲੀ ਤੱਕ ਦੇਣਗੀਆਂ।
ਹਾਂ, ਸਾਉਣ ਚ ਥੋੜਾ ਬਹੁਤਾ ਘੱਟ ਜਾਂਦੇ, ਫਿਰ ਚੱਲ ਪਾਉਂਦੀਆਂ ਨੇ ਡੇਕਾਂ ਡੂਕਾਂ ਖਾ ਕੇ ਗਾਹਾਂ
ਹਾਂ, ਫੇਰ ਚੱਲ ਪੈਂਦੀਆਂ ਨੇ। ਹਾਂ, ਨਹੀਂ ਹੁਣ ਭਾਦੋਂ ਮੌਕੇ ਬੱਕਰਾ ਛੱਡ ਕੇ ਫੇਰ ਵੀ ਦੋ ਢਾਈ ਮਹੀਨੇ ਤਿੰਨ ਮਹੀਨੇ ਦੁੱਧ ਦੇ ਹੀ ਜਾਂਦੀ ਆ ਬੱਕਰੀ ਵਧੀਆ।
ਦੇਈ ਜਾਂਦੀਆਂ ਨੇ। ਹਾਂ ਹਾਂ ਹਾਂ, ਠੀਕ ਹੈ।
ਹਾਂ
ਤੇ ਅੱਜ ਦਿਖਾਓਗੇ ਬੱਕਰੀਆਂ?
ਹਾਂ, ਦਿਖਾ ਦਿੰਦੇ ਆ। ਆ ਆ ਗਈ ਇੱਕ ਤਾਂ।
ਆਹੀ ਫੜ ਲੈਣਾ ਹਨਾ। ਕਿੰਨੇ ਸੂਏ ਦੇਗੀ ਭਾਈ ਆਪਣੇ ਲਵੇ ਇਹ?
ਇਹ ਵੀਰੇ ਚਾਰ ਦੇਗੀ ਪੂਰੇ ਐਨ।
ਠੀਕ ਹੈ, ਚਾਰ। ਹੁਣ ਸੂਈ ਹੋਈ ਹੈ?
ਹਾਂ ਹਾਂ, ਹੁਣ ਸੂਈ ਹੋਈ ਆ ਕੱਤੇ ਦੀ।
ਇਹਦੇ ਵੀ ਬੱਚੇ
ਬੱਚੇ ਇਹਦੇ ਘਰੇ ਨੇ।
ਹੂੰ, ਤਕੜੇ ਹੋ ਰਹੇ ਹੋਣੇ ਹੁਣ ਤਾਂ।
ਹਾਂ, ਬਾਬਾ ਡਾਰ ਨੇ, ਪੂਰੀਆਂ ਪਲੀਆਂ ਹੋਈਆਂ ਨੇ, ਕੱਤੇ ਦੀ ਸੂਈ ਆ, ਤੂੰ ਲਾਲਾ ਸਾਹਿਬ।
ਅੱਛਾ ਠੀਕ ਹੈ। ਤੇ ਦੁੱਧ ਦਾ ਤਾਂ ਹੀ ਚੱਲੀ ਜਾ ਰਹੀ ਹੈ ਸਿਆਲ, ਕਟੀ ਦਾ ਨਹੀਂ ਸਿਆਲ 'ਚ ਵੀ।
ਹਾਂ, ਦੁੱਧ ਚੱਲਦੀ, ਹਾਂ। ਨਾ ਨਾ ਨਾ, ਦੁੱਧ ਸਿਆਲ ਚ ਨਹੀਂ ਘਟੀ।
ਇਹ ਚੀਜ਼ ਬਾਈ ਦੇਖ ਸਕਦੇ ਹੋ, ਬਲੱਡ ਬਲੱਡ ਦਾ ਫਰਕ ਹੈ, ਕਈ ਬੱਕਰੀਆਂ ਟੁੱਟ ਜਾਂਦੀਆਂ ਨੇ ਸਿਆਲ ਚ ਆ ਕੇ ਹਨਾ।
ਉਹ ਜਿਹੜੀ ਬੱਕਰੀ ਦੁੱਧ ਵਾਲੀ ਹੈ ਯਾਰ, ਉਹਦਾ ਉਹੀ ਪਤਾ ਲੱਗਦਾ ਪਿੰਡੇ ਤੋਂ, ਪਤਲਾ ਪਿੰਡਾ ਹੋਊਗਾ।
ਹਾਂ ਸਹੀ ਗੱਲ ਆ। ਦੇਖ ਲਓ ਬਰੀਕ ਬੱਕਰੀਆਂ ਨੇ, ਕੋਈ ਫਾਲਤੂ ਬਾਲ ਨਹੀਂ ਨਾ ਪੱਟਾਂ ਤੇ ਵੀ, ਐਨ ਬਰੀਕ ਬੱਕਰੀਆਂ ਨੇ, ਦੁੱਧ ਵਾਲੀ ਬਰੱਡ ਆ ਬਾਈ।
ਹਾਂ, ਨਾ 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 ਮੋਟੀ।
ਤੇ ਲੰਬੀ ਲੁੰਜੀ ਵੀ ਦੇਖ ਲਓ ਬੱਕਰੀ ਐਨ ਪੂਰੀ ਹੈ, ਤੇ ਪੂੰਛਾਂ ਪਾਛਾਂ ਪਤਲੀਆਂ ਨੇ ਬੱਕਰੀਆਂ ਦੀਆਂ। ਤੇ ਹੋਰ ਫੜ ਲੈ ਲੈਣੀ ਦੇਖਾਂ ਬਾਜ ਯਾਰੀ ਸਾਰੀ ਬੱਕਰੀ ਦੇਖੇ ਚੰਗਾ।
ਹੂੰ, ਆ ਗਈ ਵੀਰੇ, ਇਹ ਆ ਗਈ ਤੀਜੇ ਸੂਏ।
ਤੇ ਆਹ ਦੂਜੇ ਨੰਬਰ ਵਾਲੀ ਆ ਗਈ ਹਨਾ ਬੱਕਰੀ, ਇਹ ਤੀਜੇ ਸੂਪੀ ਹੈ।
ਹਾਂ, ਇਹ ਤੀਜੇ ਸੂਪੀ। ਹਾਂ
ਦੇਖ ਸਕਦੇ ਹੋ ਬਾਈ ਸਿੰਗ ਸੁੰਗ ਮੋਟਾ ਜਮਾ ਆ, ਫੇਸ ਤੇ ਦਿਖਾ ਦੇ ਮਾੜਾ ਜਿਹਾ ਕੈਮਰਾ ਮਾਰ ਕੇ। ਤੇ ਨੱਕ ਨਕੌੜਾ ਹਨਾ। ਤੀਜੇ ਸੂਏ ਸੂਪੀ ਬਾਈ, ਕਿੰਨੇ ਬੱਚੇ ਦਿੱਤੇ ਨੇ ਇਹਨੇ ਅਗਦੀ?
ਹਾਂ, ਤੀਜੇ ਸੂਪੀ ਵੀਰੇ। ਇਹਨੇ ਦੋ ਬੱਕਰਾ ਇਹਦਾ ਸੇਲ ਹੋ ਗਿਆ, ਪੱਠ ਆਪਣੇ ਕੋਲੇ ਹੈਗੀ।
ਦੋ। ਅੱਛਾ, ਜੰਮਦੀ ਲੈ ਜਾਂਦੇ ਨੇ ਚੱਕ ਕੇ, ਛੱਡਦੀ ਨਹੀਂ, ਜਮੀ ਨਹੀਂ ਛੱਡਦੇ।
ਹਾਂ ਹਾਂ, ਛੋਟਾ ਹੀ, ਦੋ ਕੁ ਦਿਨਾਂ ਦਾ ਹੀ। ਹਾਂ
ਡਿਮਾਂਡ ਇਹ ਬਹੁਤ ਆ ਬਾਈ ਲਵੇ, ਢਿੱਡਾਂ 'ਚ ਬੁਕਿੰਗਾਂ ਹੋ ਜਾਂਦੀਆਂ ਨੇ ਹਨਾ।
ਹਾਂ ਹਾਂ।
ਦੇਖ ਸਕਦੇ ਹੋ ਬਾਈ ਨੱਕ ਨਕੌੜਾ, ਬੱਕਰੀ ਸਾਫ ਸੁਥਰੀ ਹੈ। ਇਹ ਵੀ ਕੱਤੇ ਦੀ ਸੂਈ ਹੈ ਜਾਂ ਹੁਣ ਸੂਈ ਹੈ?
ਨਾ, ਇਹ ਲੋਹੜੀ ਜੀ ਤੋਂ ਬਾਅਦ ਸੂਈ ਆ, ਪੰਦਰਾਂ ਕੁ ਦਿਨ।
ਅੱਛਾ ਠੀਕ ਹੈ। ਤੇ ਹੁਣ ਇੱਕ ਵੀ ਬੱਚਾ ਨਹੀਂ ਹੈ ਇਸ ਮਗਰ?
ਇਹਦੇ ਮਗਰ ਪਾਠਾ ਘਰੇ ਆ, ਪੱਠ।
ਅੱਛਾ, ਪੱਠ ਦੰਦਾ ਨਹੀਂ ਮੈਨੂੰ ਲੱਗਦੀ, ਪੱਠਾ ਨਹੀਂ ਇਹ ਦੰਦਾ ਤੇਰਾ ਯਾਰ, ਐਨ ਪੂਰਾ ਸ਼ਕੀਨ ਹੈ ਪੱਠਾਂ ਦਾ ਹਨਾ।
ਹਾਂ, ਪੱਠ ਰੱਖਾਂਗੇ ਫਿਰ। ਹਾਂ, ਪੱਠਾਂ ਤਾਂ ਆਪਾਂ ਪਾਲਦੇ ਆ ਯਾਰ।
ਅੱਛਾ, ਉਹ ਇੱਕ ਅੱਧੀ ਬੱਕਰੀ ਕੱਢਦਾ ਨਾ।
ਹਾਂ, ਕੋਈ ਬਾਹਲਾ ਹੀ ਬੰਦਾ ਅਲੱਗ ਜੇ ਕਰਨ ਆ ਕੇ ਉਹ ਲੈ ਜਾਂਦਾ ਇੱਕ ਨਦੀ ਪੱਠ, ਨਹੀਂ ਛੇਤੀ ਨਹੀਂ।
ਅੱਛਾ, ਛੇਤੀ ਪੱਠ ਨਹੀਂ ਦਿੰਦਾ, ਮੈਨੂੰ ਪਤਾ ਇਹਦਾ।
ਹੂੰ, ਹਾਂ,
ਛੱਡ ਦੇ, ਹੋਰ ਦਿਖਾ ਦੇ ਕੋਈ।
ਆਹ ਦਿਖਾ ਦਿੰਦੇ ਆਪਾਂ ਬੱਕਰਾ।
ਆਹ ਫੜ ਲਿਆ। ਇਹ ਜਮੀ ਪਾਕਿਸਤਾਨ ਵਾਲੀ ਰੰਗ ਹੈ ਬਾਈ ਨੇ ਉਰੀ ਬਣਾ ਰੱਖਿਆ ਪਾਕਿਸਤਾਨ।
ਲੈ, ਹਾਂ,
ਦੇਖ ਸਕਦੇ ਹੋ ਉੱਚਾ ਮੱਥਾ ਜਿਹਦਾ ਅੱਜ ਕੱਲ ਟ੍ਰੈਂਡ ਹੈ ਹਨਾ।
ਦੁੱਗਾ ਹੈਗਾ ਜੀ।
ਦੇਖ ਸਕਦੇ ਹੋ ਉਂਗਲ ਇੱਕੇ ਪੈਂਦੀ ਹੈ ਸਿੰਗਾਂ 'ਚ, ਟੋਪੀ ਵਾਲਾ ਕਹਿੰਦੇ ਨੇ ਜਿਹਨੂੰ।
ਹੂੰ, ਹਾਂ
ਤੇ ਚਿੱਟੀ ਅੱਖ ਹੈ, ਕੰਨ ਕੁੰਨ ਚੰਗਾ ਛੇਲੇ ਦਾ।
ਹਾਂ
ਕਿੰਨੇ ਦੰਦ ਹੋ ਗਿਆ ਬਾਈ?
ਹਾਂ, ਦੋ ਦੰਦ ਹੋ ਗਿਆ ਵੀਰੇ।
ਅੱਛਾ, ਦੇਖ ਸਕਦੇ ਹੋ ਹਾਈਟ ਹੁਈਟ ਇਹ ਚੰਗੀ ਕਰੂ ਮੜਾ ਜਾਊ ਸੰਤਾਲੀ ਅੜਤਾਲੀ ਦੇ ਹਨਾ।
ਹਾਂ ਹਾਂ, ਆਰਾਮ ਨਾਲ। ਹਾਂ
ਦੇਖ ਸਕਦੇ ਹੋ ਪੂੰਛ ਪਾਂਛ, ਬਾਕੀ ਸਾਫ ਨਾਗਰਾ ਆ ਗਿਆ ਹਨਾ, ਕਾਲੇ ਕਾਲੀ ਧਾਰੀ ਵਾਲਾ।
ਹਾਂ, ਇਹ ਪੱਕਾ। ਹੂੰ
ਪੁਰਾਣੇ ਬੱਕਰੇ ਹੁੰਦੇ ਬਾਈ ਜੀ ਇਹੋ ਜਿਹੇ, ਦੇਖ ਸਕਦੇ ਹੋ ਪੱਗ ਵਾਲਾ ਐਨ ਟੌਪ ਕੁਆਲਿਟੀ ਦਾ।
ਹੂੰ,
ਠੀਕ ਹੈ। ਤੇ ਇਹਦੀ ਮਾਂ ਮੂੰਹ ਆਪਣੇ ਕੋਲ ਹੀ ਹੈ?
ਹਾਂ, ਇਹਦੀ ਮਾਂ ਆਪਾਂ ਦਿਖਾਈ ਆ ਹੁਣ ਜਿਹੜੀ ਇਹਦਾ।
ਅੱਛਾ, ਇਸੇ ਦਾ ਆ।
ਹਾਂ,
ਦੇਖ ਸਕਦੇ ਹੋ ਬਾਈ ਐਨ ਪੂਰੀ ਚੰਗੀ ਬੱਕਰੀ ਦਾ ਹਨਾ। ਦੇਖ ਲਓ ਛੇਲਾ ਪੂਰਾ ਸ਼ਕੀਨ ਹੈ।
ਆਹ ਰੱਖਿਆ ਇੱਕ ਹੁਣ।
ਹੁਣ ਆਹ ਰੱਖ ਲਿਆ ਹੈਗਾ। ਹਾਂ, ਹਰ ਇਹ ਨਾਗਰਾ ਡੱਬਾ ਆ ਗਿਆ ਹਨਾ।
ਹੂੰ, ਇਹ ਡੱਬਾ ਆ ਗਿਆ।
ਇਹ ਕਿੰਨੇ ਮਹੀਨਿਆਂ ਦਾ ਹੋ ਗਿਆ?
ਇਹ ਤਾਂ ਹਜੇ ਖੀਰਾ ਹੀ ਆ, ਬੱਚਾ ਹੀ ਆ।
ਅੱਛਾ, ਦੇਖ ਲਓ ਬਾਈ ਜੇ ਕਿਸੇ ਨੂੰ ਸ਼ੱਕ ਹੋਵੇ, ਅਗਲਾ ਕਹਿੰਦਾ ਉਹੀ ਮਾਰੀ ਜਾਂਦੇ ਨੇ। ਖੀਰਾ ਬੱਚਾ ਹੈ ਹਨਾ। ਹੋ ਗਿਆ ਉਹ ਅੱਠ ਮਹੀਨਿਆਂ ਦਾ।
ਹਾਂ, ਇੰਨਾ ਕੁ ਤਾਂ ਹੋ ਗਿਆ, ਹੋ ਗਿਆ, ਹੋ ਗਿਆ।
ਅੱਛਾ, ਗਾਹਾਂ ਤੋੜੂਆ ਹਾੜੀ ਹੂੜੀ ਸੌਣ ਸੂਣ ਚ ਦੰਦਾ।
ਹਾਂ ਹਾਂ, ਇਹ ਮੈਨੂੰ ਸ਼ੱਕਾ ਤੇਰਾਂ ਕੁ ਮਹੀਨਿਆਂ ਦਾ ਹੋ ਕੇ ਤੋੜੂ ਯਾਰ।
ਹਾਂ ਬਾ ਉਨੇ ਕੁ ਦਾ ਹੀ ਹੁੰਦਾ।
ਹੂੰ, ਇਹ ਡੱਬਾ ਆ ਗਿਆ।
ਦੇਖ ਸਕਦੇ ਹੋ ਨਾਗਰਾ ਡੱਬਾ ਆ ਗਿਆ ਹਨਾ। ਠੀਕ ਹੈ। ਤੇ ਗਾਂ ਇੱਕ ਅੱਧਾ ਰੱਖ ਲਾਨੇ ਹੋ, ਗਾਹਾਂ ਉਹ ਨਹੀਂ ਹੁੰਦਾ।
ਹਾਂ, ਫਿਰ ਉਹ ਰੱਖ ਲਈ ਦੀ ਆ। ਇਹ ਗੱਭਣਾ, ਦੂਜੇ ਸੂਏ ਸੂਣਾ ਇਹਨੇ।
ਇਹ ਗੱਪਣਾ ਹੈ ਹਨਾ। ਇਹ ਵੀ ਇੰਨਾ ਚ ਹੀ ਹੈ।
ਹਾਂ, ਇਹਨਾਂ ਚੋਂ ਹੀ ਆ, ਨਾਗਰੀਆਂ ਚੋਂ ਹੀ ਆ।
ਦੇਖ ਲਓ ਬਾਈ ਕਿੰਨਾ ਕੁ ਟਾਈਮ ਲਊ ਸੂਣ ਤੇ?
ਇਹ ਲੈ ਜੂ ਮਹੀਨਾ ਕੁ ਯਾਰ।
ਮਹੀਨਾ ਕ ਅੱਧ ਚੇਤ ਉੱਤਰਦੀ ਇਹ ਸੂਪੂ।
ਹਾਂ, ਮਹੀਨਾ ਕੁ ਲੈ ਜੂ। ਹਾਂ,
ਠੀਕ ਹੈ। ਦੇਖ ਸਕਦੇ ਹੋ ਬਾਈ ਬੱਕਰੀ ਹੋਊ ਨਾ ਚਾਲੀ ਇਕਤਾਲੀ ਇੰਚ ਦੀ।
ਹੋਊ, ਹਜੇ ਦੂਜੇ ਸੂਣਾ ਇਹਨੇ।
ਦੇਖ ਸਕਦੇ ਦੂਜੇ ਸੂਣਾ।
ਹਾਂ, ਦੂਜੇ ਸੂਣਾ।
ਦੇਖ ਲਓ ਬਾਈ ਐਨ ਪੂਰੀ ਤਕੜੀ ਬੱਕਰੀ ਹੈ ਹਨਾ, ਜਿਹਨੂੰ ਕਹਿੰਦੇ ਨੇ ਕੱਦ ਕਾਠ ਵਾਲੀ। ਦੇਖ ਸਕਦੇ ਹੋ।
ਨਾ ਇਹਨਾਂ ਚੋਂ ਹੀ ਆ, ਨਾਗਰੀਆਂ ਚੋਂ ਹੀ।
ਬਾਈ ਚਿੱਟੀ ਬਾਗੀ ਤਾਂ ਹੋਰ ਫੜ ਲੈ, ਆਹ ਫੜ ਲੈ ਪੱਠਾ।
ਹੂੰ ਇਹ ਪਲੂਣ ਸੂਈ ਆ ਵੀਰੇ।
ਇਹ ਪਲੂਣ ਸੂਈ ਹੈ।
ਹਾਂ ਪਲੂਣ ਸੂਈ ਆ।
ਤੇ ਪਲੂਣ ਬਾਈ ਕਿੰਨਾ ਕੁ ਕੱਢ ਦਿੰਦੀ ਹੈ ਦੁੱਧ ਅੱਜ ਕੱਲ, ਜਿਵੇਂ ਮੌਸਮ ਵਧੀਆ ਹੈ?
ਪਲੂਣ ਤਾਂ ਹੁਣ ਐ ਤਾਂ ਹੁਣ ਵਿੱਚ ਯਾਰ ਮਰੀ ਜਾਂਦੀਆਂ ਨੇ ਢਾਈ ਢਾਈ ਕਿਲੋ ਨੂੰ ਛੱਟ, ਐਵੇਂ ਆਪਾਂ ਝੂਠ ਕਿਉਂ ਬੋਲੀਏ ਵੀ ਚਾਰ ਕਿਲੋ ਨੇ, ਪਲੂਣ ਤਾਂ ਇੰਨਾ ਕੀ ਕੱਢੂਗੀ, ਜਾਣੀ ਢਾਈ ਕਿਲੋ ਹਾਂ ਕੱਢੀ ਜਾਂਦੀ ਆ, ਜਾਣੀ ਵੱਧ ਵੀ ਕੱਢ ਜਾਂਦੀਆਂ ਨੇ, ਸੇਵਾ ਦੇ ਸਿਰ ਤੇ ਆ।
ਅੱਛਾ, ਐਨ ਪੂਰੀ ਖੁਰਾਕ ਤੇ। ਅੱਛਾ, ਹੁਣ ਬਾਈ ਆਪਾਂ ਘਰੇ ਕੀ ਪਾ ਰਹੇ ਇਹਨਾਂ ਨੂੰ ਜਾਂ ਕੱਲੀਆਂ ਬਾਹਰ ਬਾਹਰ ਤੇ ਨੇ?
ਨਾ ਬਾਹਰੇ ਹੀ ਚਾਰਦੇ ਆ ਯਾਰ, ਘਰੇ ਤਾਂ ਪਾਉਣੇ ਆ ਕਣਕ ਤੇ ਛਿਲਕਾ ਇਹ ਪਾ ਦਈਦੀ ਆ, ਜਾਂ ਮੱਕੀ ਦੀ ਛਿਲਕਾ ਪਾ ਦੇ।
ਅੱਛਾ, ਠੀਕ ਹੈ। ਭਾਲਦੀਆਂ ਵੀ ਨੇ ਵੀਰੇ, ਕਿਉਂ ਲੱਕਾਂ ਮਾਰ ਜਾਂਦੀਆਂ ਨੇ।
ਹਾਂ ਭਾਲਦੀਆਂ ਨੇ, ਕੌਲੀ ਕੌਲੀ ਤਾਂ ਪਾਉਣੀ ਪੈਂਦੀ ਆ ਲਾਜ਼ਮੀ ਯਾਰ।
ਠੀਕ ਹੈ।
ਉਹ
ਸਾਰਾ ਸਾਲ ਹੀ ਮਤਲਬ ਕੌਲੀ ਦਾਣੇ ਦੀ।
ਨਾ ਨਾ ਆ ਮੂਹਰੇ ਕਰ ਦਾਂਗੇ ਬੰਦ, ਜਦੋਂ ਬਾਹਰੇ ਵੱਢ ਮੱਚ ਗਏ ਉਦੋਂ ਬੰਦ ਕਰ ਦਾਂਗੇ।
ਹਾਂ, ਠੀਕ ਹੈ, ਸਹੀ ਗੱਲ ਹੈ ਬਾਈ ਜੀ। ਤੇ ਬਾਕੀ ਸਾਉਣ ਭਾਦੋਂ ਤੇ ਪੋਹ ਮਾਘ ਚ ਚਾਰ ਮਹੀਨੇ ਦਾ ਦਾਣਾ ਭਾਲਦੀ ਹੈ ਹਨਾ, ਕਿਉਂ ਇਹ ਚਾਰ ਮਹੀਨੇ ਕੱਚੇ ਹੁੰਦੇ ਨੇ ਬਾਈ ਜੀ, ਇਹਦੇ ਵਿੱਚ ਦਾਣਾ ਖਾ ਗਈ ਜਿਹੜੀ ਬੱਕਰੀ ਸਾਰਾ ਮਹੀਨਾ ਸਾਰਾ ਸਾਲ ਨਹੀਂ ਟਿਕਦੀ।
ਇਹ ਤਾਂ ਪਾਉਣੇ ਪੈਂਦੇ ਹੀ ਨੇ ਫਿਰ ਯਾਰ। ਹਾਂ ਫੇਰ ਹੀ ਗੱਲ ਬਣਦੀ ਆ। ਹਾਂ ਹੁਣ ਤੂੰ ਲਾ ਲਾ ਹਿਸਾਬ ਬਈ ਕੱਤੇ ਦੇ ਮਹੀਨੇ ਸੌਣ ਤੋਂ ਲਾ ਲਾ, ਆ ਸਿਆਲ ਨਿਕਲ ਚੱਲਿਆ, ਖਾਂਦੀਆਂ ਨੇ ਯਾਰ ਫੇਰ ਹੀ ਦਿੰਦੀਆਂ ਨੇ ਵੀਰੇ, ਜੇ ਖਾਣੀਆਂ ਫੇਰ ਹੀ ਦੇਣੀਆਂ, ਜੇ ਆਪਾਂ ਕਹੀਏ ਫੇਰ ਨਹੀਂ, ਪਾਉਣਾ ਵੀ ਪੈਂਦਾ,
ਹਾਂ ਹਾਂ, ਸਹੀ ਗੱਲ ਹੈ। ਹਾਂ, ਜੇ ਉਹੀ ਹੱਡ ਚੂਸੀ ਜਾਵਾਂ ਇਹਨਾਂ ਦੇ ਫਿਰ ਕੋਈ ਫਾਇਦਾ ਵੀ ਨਹੀਂ, ਪਾਉਣਾ ਵੀ ਪੈਂਦਾ ਬਾਈ ਜੀ, ਮਿਹਨਤ ਬਹੁਤ ਭਾਲਦੀਆਂ ਨੇ।
ਖਰਚਾ ਵੀ ਆਉਂਦਾ, ਪੂਰਾ ਵੀ ਕਰਦੀਆਂ ਨੇ।
ਹਾਂ, ਕਰਦੀਆਂ ਨੇ,
ਇਹਨਾਂ ਚੋਂ ਹੀ ਕੱਢਣਾ ਆਪਾਂ ਨੇ ਸਾਰਾ ਕੁਝ।
ਕੋਈ ਘਾਟ ਨਹੀਂ ਛੱਡਦੀਆਂ ਬਾਈ ਜੇ ਆਪਾਂ ਪੂਰਾ ਰੀਝ ਨਾਲ ਕੰਮ ਕਰਾਂਗੇ ਹਨਾ।
ਹਾਂ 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 ਆਹ ਛੋਟੀਆਂ ਛੇਲੀਆਂ ਨੇ।
ਠੀਕ ਹੈ, ਛੱਡ ਦੇ ਬਾਈ। ਇਹ ਬਾਕੀ ਬਾਈ ਮੇਲਿਆਂ ਮੂਲਿਆਂ ਤੇ ਆਉਂਦਾ, ਮੰਡੀਆਂ ਮੁੰਡੀਆਂ ਤਾਂ ਘੱਟੇ ਜਾਂਦਾ ਹਨਾ।
ਨਾ ਨਾ ਮੰਡੀਆਂ ਮੁੰਡੀਆਂ ਤੇ ਨਹੀਂ ਕਦੇ ਗਏ ਵੀਰੇ,
ਤੇ ਬਾਕੀ ਦੂਏ ਕੰਪੀਟੀਸ਼ਨ ਵੀ ਦੇਖਦਾ ਮੈਂ ਕਹਿੰਦਾ ਤੂੰ ਤਾਂ।
ਨਾ ਨਾ ਉੱਥੇ ਵੀ ਨਹੀਂ ਗਏ ਆਪਾਂ ਕਦੇ।
ਆਹ ਦੇਖ ਲਓ, ਇਹ ਹੁਣ ਪੱਠਾਂ ਰੱਖੀਆਂ ਹੋਈਆਂ ਨੇ, ਦੇਖ ਲਓ ਬਾਈ, ਸਿੰਗੀਆਂ ਸੁੰਗੀਆਂ ਪੱਠਾਂ ਦੀਆਂ ਐਨ ਚੰਗੀਆਂ ਨੇ ਹਨਾ, ਨੱਕ ਨਕੌੜਾ, ਕੰਨ ਉੱਚੇ ਮੱਥੇ ਤੇ ਡੱਬ ਨਾਗਰੇ ਡੱਬੀਆਂ ਨੇ ਹਨਾ।
ਹਾਂ ਇਹ ਰੱਖੀਆਂ ਹੋਈਆਂ ਨੇ। ਹੂੰ ਹਾਂ ਵੀਰੇ, ਹਾਂ ਹਾਂ ਇਹਨਾਂ ਦੇ
ਇਹਨਾਂ ਦੀ ਸ਼ੌਕ ਹੈ ਮਤਲਬ ਸ਼ੁਰੂ ਤੋਂ ਦੰਦਾ। ਕਾਲੀਆਂ ਪਹਿਲਾਂ ਕਾਲੀਆਂ ਵੀ ਤੀ ਹਨਾ,
ਆ ਨਾ ਉਦੋਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਲੋਹੀਆਂ ਸੀ।
ਲੋਹੀਆਂ ਪੱਕੀਆਂ ਲੋਹੀਆਂ ਦਾ ਸ਼ੌਕੀਨ ਸੀ।
ਹਾਂ ਪੱਕੀਆਂ ਲੋਹੀਆਂ ਸੀਗੀਆਂ ਪੰਦਰਾਂ ਸੋਲਾਂ ਬੱਕਰੀਆਂ, ਫਿਰ ਕਾਲੀਆਂ ਡੱਬੀਆਂ ਹੋ ਗਈਆਂ, ਫਿਰ ਇਹ ਆ ਗਈਆਂ ਗਾਹਾਂ।
ਅੱਛਾ, ਠੀਕ ਹੈ।
ਆਏਂ ਆ
ਦੇਖ ਲਓ ਬਾਈ, ਭੈਣਾਂ ਹੀ ਨੇ ਸਕੀਆਂ।
ਇਹ ਨਾ ਇਹ ਅੱਡੋ ਅੱਡੀ ਨੇ।
ਅੱਛਾ, ਪੂਰੀਆਂ ਹੋ ਗਈਆਂ ਹੋਣੀਆਂ ਛੇ ਛੇ ਮਹੀਨਿਆਂ ਦੀਆਂ।
ਹਾਂ ਹੋ ਗਈਆਂ ਹੋ ਗਈਆਂ।
ਠੀਕ ਹੈ, ਦੇਖ ਲਓ ਬਾਈ।
ਇਹ ਆਇਆ ਨਾ ਫਿਰ ਇਹਨਾਂ ਦੇ ਨਾਲ ਦੀ ਇੱਕ ਇੱਕ ਬੱਕਰਾ ਸੀ ਜਿਹੜਾ ਉਹ ਵਿਕ ਜਾਂਦਾ, ਪੱਠਾਂ ਰੱਖ ਲਈਦੀਆਂ ਨੇ।
ਅੱਛਾ, ਪੱਠਾ ਦੰਦਾ ਨਹੀਂ ਇਹ।
ਹਾਂ
ਠੀਕ ਹੈ, ਹੋਰ ਫੜ ਲੈ। ਦੇਖ ਲਓ ਬਾਈ, ਇਹ ਥੋੜੀ ਪੂਰੀ ਨਾਗਰੀ ਆ ਗਈ ਹਨਾ।
ਹਾਂ ਇਹ ਫਿੱਕੀ ਆ।
ਇਹ ਵੀ ਸੂਣ ਵਾਲੀ ਆ, ਕੱਢੂ ਮਹੀਨਾ ਕਾ।
ਹਾਂ ਇਹ ਵੀ ਗੱਭਣਾ, ਕੱਢੂ ਕੱਢੂ ਮਹੀਨਾ ਤਾਂ ਕੱਢ ਦੂ।
ਠੀਕ ਹੈ, ਗਾਹਾਂ ਵਧੀਆ ਰੁੱਤ ਆ ਗਈ ਹੁਣ ਤਾਂ, ਜੋ ਮਰਜ਼ੀ ਸੂਈ ਜਾਣ।
ਹਾਂ ਉਦੋਂ ਸੂਗੀ। ਹਾਂ ਵਾਢੀ ਦੇ ਲਵੇ ਜਾ ਬੜੂ ਮੈਨੂੰ ਲੱਗਦਾ।
ਦੇਖ ਸਕਦੇ ਹੋ ਬਾਈ, ਇਹ ਵੀ ਅੱਠ ਦੰਦ ਹੈ।
ਹਾਂ ਅੱਠ ਦੰਦ ਹੋ ਗਈ ਵੀਰੇ।
ਇਹ ਕਿੰਨੇ ਸੂਏ ਦੇਗੀ?
ਇਹ ਦੂਜੇ ਸੂੰਦੀ ਆ ਇਹ ਵੀ, ਇਹ ਵੀ ਦੂਜੇ।
ਅੱਛਾ, ਨਵੀਆਂ ਹੀ ਨੇ ਬਾਕੀ ਸਭ।
ਹਾਂ ਨਵੀਆਂ ਹੀ ਨੇ।
ਕੋਈ ਇੱਕ ਅੱਧੀ ਦਿੰਨਾ ਬੱਕਰੀ ਦਾ ਤੂੰ ਵਿੱਚੋਂ।
ਨਾ ਬੱਕਰੀਆਂ ਆਪਾਂ ਦੇ ਦਿੰਦੇ ਹੁੰਦੇ ਆ ਸਾਲ ਦੋ ਸਾਲਾਂ ਬਾਅਦ ਇਕੱਠੀਆਂ ਪੰਜ ਸੱਤ ਦੇ ਦਿੰਦੇ ਆ, ਐ ਨਹੀਂ ਹੈਗਾ ਵੀ ਆਪਾਂ ਸਭ ਹੀ ਰੱਖੇ, ਦੇ ਦਿੰਦੇ ਆ ਤਾਂ ਐ ਨਹੀਂ ਗੱਲ ਕੋਈ, ਜਾਣੀ ਦੋ ਚਾਰ ਸੂਏ ਪੀ ਕੇ ਫਿਰ ਦੇ ਦੇਈਦੀਆਂ ਨੇ।
ਅੱਛਾ, ਠੀਕ ਹੈ। ਤੇ ਮੇਰੇ ਕੋਲ ਵੀ, ਅੱਛਾ, ਮੇਰੇ ਕੋਲ ਵੀ ਬਹੁਤ ਡਿਮਾਂਡ ਆਈ ਹੋਈ ਹੈ ਬਾਈ ਦੇ ਬੱਚਿਆਂ ਦੀ, ਤੇ ਮੈਂ ਕਿਹਾ ਵੀ ਥੋੜਾ ਜਿਹਾ ਹਲੇ ਰੁਕੋ, ਸੂਣ ਵਾਲੀਆਂ ਨੇ ਬੱਕਰੀਆਂ।
ਹਾਂ
ਕੱਲ ਵੀ ਫੋਨ ਕਰਿਆ ਸੀ ਬਾਈ ਨੂੰ।
ਹੁਣ ਆਇਆ ਯਾਰ ਜਿਹੜੇ ਪੰਜ ਪੰਜ ਛੇ ਛੇ ਅੱਠ ਅੱਠ ਮਹੀਨਿਆਂ ਦੇ ਮੰਗਦੇ ਆ, ਇੱਕ ਹੀ ਉਹਨਾਂ ਨੂੰ ਦਿੱਤੇ ਨੇ, ਜਿਹੜੇ ਅੱਠ ਅੱਠ ਮਹੀਨੇ ਹੋ ਗਏ ਮੰਗਦਿਆਂ ਨੂੰ, ਇੱਕ ਹੀ ਉਹਨਾਂ ਨੂੰ ਦਿੱਤੇ ਨੇ ਮੇਮਣੇ ਸਾਰੇ।
ਅੱਛਾ, ਪੁਰਾਣੇ। ਹਾਂ ਹਾਂ ਹਾਂ, ਨਾ ਠੀਕ ਹੈ, ਦੇਣੇ ਵੀ ਚਾਹੀਦੇ ਨੇ ਬਾਕੀ ਬਾਈ, ਕਿਉਂਕਿ ਬਾਈ ਦਾ ਬਲੱਡ ਚੰਗਾ ਬੱਕਰੀਆਂ ਦਾ, ਅੱਗੇ ਕੋਈ ਬਰੀਡ ਵਧਾਵੇ ਹਨਾ।
ਹਾਂ
ਸਹੀ ਗੱਲ ਆ।
ਹਾਂ ਫੇਰ ਹੀ ਫਾਇਦਾ ਗਾ।
ਫੇਰ ਇਹ ਬਾਈ ਦਾ ਨਾਮ ਪੂਰਾ ਐਨ ਬਣਿਆ ਹੋਇਆ ਸਫੀ ਕਲਸੀਆਂ ਵਾਲਾ।
ਹੂੰ
ਤੇ ਬਾਕੀ ਨੰਬਰ ਬੋਲ ਦੀ ਇੱਕ ਵਾਰ ਤੇਰਾ।
ਨੰਬਰ ਯਾਰ ਆਪਾਂ ਦੇਣਾ ਨਹੀਂ, ਯਾਰ ਹੈਰਾਨ ਬਹੁਤ ਕਰਦੇ ਆ ਲੋਕ, ਸਹੁੰ ਲੱਗੇ ਵੀਰਾ ਬਣਿਆ, ਸਹੁੰ ਲੱਗੇ।
ਅੱਛਾ, ਚੱਲ
ਪਹਿਲਾਂ ਮੈਂ ਉਹਨੂੰ ਵੀ ਇਹੀ ਗੱਲ ਕਹੀ ਆਪਣੇ, ਉਹ ਆਇਆ ਸੀਗਾ।
ਠੀਕ ਹੈ, ਬਸ ਸ਼ੌਂਕ ਹੈ ਬਾਈ ਨੂੰ ਇੱਕ, ਕਹਿੰਦਾ ਵੀਡੀਓ ਬਣਾ ਕੇ ਜਾਈ ਜ਼ਰੂਰ।
ਹਾਂ
ਤੇ ਬਾਈ ਦੀਆਂ ਬੱਕਰੀਆਂ ਆਪਾਂ ਦਿਖਾਤੀਆਂ, ਤੇ ਪਾਕਿਸਤਾਨ ਵਾਲੇ ਵੀਰ ਵੀ ਬਹੁਤ ਡਿਮਾਂਡ ਕਰਦੇ ਨੇ ਵੀ ਪੰਜਾਬ ਚੋਂ ਵੀਡੀਓ ਆਉਣ, ਤੇ ਦੇਖ ਸਕਦੇ ਹੋ।
ਹਾਂ
ਬਾਕੀ ਇੱਧਰ ਸਾਰੀਆਂ ਕੈਮਰਾ ਮਾਰਦੇ, ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਹੈ, ਬੱਕਰੀ ਨੂੰ ਬੱਕਰੀ ਖਾਂਦੀ ਹੈ, ਦੇਖ ਸਕਦੇ ਹੋ।
ਉਹ ਜਾਊ ਰਹਿਰ ਜੁੜ ਕੇ। ਓ
ਪਰਾਂ ਮਾਰ
ਆ ਜਾ ਆ ਜਾ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਬਹਿ ਜਾ।
ਦਿਖਾ ਦੀਆਂ, ਇੱਧਰ ਮਾਰ।
ਹਾਂ ਇਹ ਸੂਈ ਆ ਹੁਣ।
ਤੇ ਇੱਕ ਬੱਕਰੀ ਬਾਈ ਦੀ ਸੂਈ ਹੈ, ਭਲੂਣੇ ਪੱਠ ਸੂਈ ਹੈ ਹਨਾ, ਦੇਖ ਸਕਦੇ ਹੋ ਬਾਈ।
ਹਾਂ ਪਲੂਣ ਪੱਠ ਸੂਈ ਆ ਵੀਰੇ,
ਬੱਚਾ ਬੱਚਾ ਕੀ ਮੇਮਣੀ ਹੈ, ਦੇਖ ਸਕਦੇ ਹੋ, ਨਾਗਰੀ ਡੱਬੀ ਮੇਮਣੀ ਦਿੱਤੀ ਹੈ, ਇੱਥੇ ਸੂਪੀ।
ਮੇਮਣੀ ਆ ਨਾਗਰੀ ਡੱਬੀ।
ਤੇ ਬਾਈ ਨੂੰ ਲੱਗਿਆ ਸੀ ਵੀ ਖਰਾਬ ਹੁੰਦੀ ਹੈ, ਪਰ ਵਧੀਆ ਸੂਪੀ ਬਾਈ ਦੀ ਬੱਕਰੀ।
ਹਾਂ
ਪੱਠੇ ਆ ਨਾ, ਦੋ ਦੰਦੇ ਹੋਊ ਮਲਾ ਜਾਂ ਚਾਰ ਦੰਦ, ਪਲੂਣੇ ਸੂਈ ਹੈ, ਦੇਖ ਸਕਦੇ ਹੋ ਬਾਈ ਦੀ ਪੱਠ।
ਹਾਂ ਪਾਠੀ ਆ ਵੀਰੇ ਹਜੇ। ਹਾਂ ਚਾਰ ਹੋਊ। ਹੂੰ ਨਾ ਨਾ ਪਲੂਣ ਆ, ਪਲੂਣ ਚੋਰੀ ਲੱਗੀ ਹੋਈ ਆ।
ਪਹਿਲੇ ਸੂਏ ਆ ਜੀ। ਹਾਂਜੀ ਹਾਂ। ਤੇ ਇੱਕ ਆ ਗਈ ਸਾਫ ਨਾਗਰੀ ਪੱਠ ਹਨਾ, ਇਹ ਦੂਏ ਸੂਪੀ ਹੈ ਇੱਕ ਦੀ,
ਹਾਂ ਇੱਕ ਆਹ ਇਹ ਹਾਂ ਦੂਜੇ ਛੂਪੀ, ਇੱਕ ਉਹ ਖੜੀ ਆ, ਉਹ ਵੱਡੇ ਕੰਨਾਂ ਵਾਲੀ ਉਹ ਖੜੀ।
ਦੇਖ ਸਕਦੇ ਹੋ ਬਾਈ। ਹਾਂ, ਛਪਾਰ ਦੇਖੀਆਂ ਦੀ ਆਪਾਂ ਇਹ ਪੱਠਾ।
ਖੜ ਜਾ ਮੈਂ ਲਿਆਉਣਾ। ਹਾਂ ਇਹ ਸਪਾਰ ਦੇਖੀਆਂ ਸੀ ਉਦੋਂ ਫੈੜਾਂ ਸੀ।
ਹਾਂ ਹਾਂ,
ਹਾਂ ਉਦੋਂ ਫੈੜਾਂ ਸੀਗੀਆਂ।
ਦੇਖ ਲਓ, ਦੋਵੇਂ ਭੈਣਾਂ ਹੀ ਦੀ ਇਹ।
ਇੱਧਰ ਵੀ ਇਹ ਭੈਣਾਂ ਨੇ ਦੋਨੇ।
ਆ ਆ ਗਈ ਕਿਹਦੇ ਨਾਲ ਦੀ ਸਾਫ ਨਾਗਰੀਆਂ ਹਨਾ ਇਹ ਨੇ ਬਾਈ, ਦੇਖ ਸਕਦੇ ਹੋ।
ਹਾਂ ਇਹ ਉਦੋਂ ਫੈੜਾਂ ਪੱਠਾਂ ਸੀ ਮੇਲੇ ਤੇ।
ਕੰਨ ਕੁੰਨ ਬਹੁਤ ਲੱਗਿਆ ਪੱਠਾਂ ਨੂੰ, ਫੁੱਟ ਫੁੱਟ ਤੋਂ ਉੱਪਰ ਕੰਨ ਆ, ਦੇਖ ਲਓ ਬਾਈ, ਐਨ ਪੂਰਾ ਟੌਪ ਹੈ। ਇੱਧਰਲੇ ਵੀ ਦੇਖ ਸਕਦੇ ਹੋ, ਐਨ ਪੂਰਾ ਕੰਨ ਆ। ਤੇ ਜਿਹੜੇ ਕਹਿੰਦੇ ਨੇ ਆਹ ਬਲੱਡ ਦਾ ਕੰਨ ਨਹੀਂ ਹਨਾ, ਆਹ ਦੇਖ ਲਓ, ਆਹ ਦੇਖ ਲਓ।
ਹਾਂ ਹੈਗੇ ਆ, ਹੈਗੇ ਆ ਯਾਰ ਕੰਨ
ਏਦੂ ਵੱਡੇ ਦਾ ਬਾਈ ਕੀ ਹੋਣਗੇ ਹਨਾ, ਚੱਲ ਚੱਲੀ ਜਾਂਦਾ, ਦੇਖ ਸਕਦੇ ਹੋ।
ਵਿੱਚ ਛੋਟੇ ਵੀ ਆ ਜਾਂਦੇ ਆ ਯਾਰ, ਵਿੱਚ ਵੱਡੇ ਵੀ ਆ ਜਾਂਦੇ ਆਏ ਆ।
ਇਹ ਵੀ ਉਸੇ ਚੋਂ ਆ ਬਾਈ, ਨਾਗਰੀਆਂ ਡੱਬੀਆਂ ਦੇ ਵਿੱਚੋਂ, ਦੇਖ ਸਕਦੇ ਹੋ।
ਹੂੰ
ਤੇ ਐਤਕੀ ਕਿੰਨੇ ਕਿੰਨੇ ਬੱਚੇ ਦਿੱਤੇ ਨੇ ਇਹਨਾਂ ਨੇ?
ਇਹਨਾਂ ਨੇ ਦੋ ਦੋ ਇਹ ਹਾਂ ਹੋ ਗਏ, ਹੋ ਗਏ ਦੋਨਾਂ ਦੇ ਹੀ ਹੋ ਗਏ ਵੀਰੇ, ਬੱਕਰੇ ਸੀਗੇ ਦੋਨਾਂ ਦੇ ਹੀ ਪੈ ਗਏ।
ਅੱਛਾ, ਸੇਲ ਹੋ ਗਏ ਜਾਂ ਜੰਮ ਜੰਮਦੀ ਲੈ ਜਾਂਦੇ ਨੇ। ਤੇ ਇੱਕ ਹੋਰ ਦਿਖਾਉਣੇ ਆ ਤੁਹਾਨੂੰ, ਦੇਖ ਲਓ ਬਾਈ, ਇਹ ਆ ਗਈ ਨਾ ਲੋਹੀ ਪੱਠ, ਦੇਖ ਸਕਦੇ ਹੋ, ਜਮੀ ਸਾਫ ਲੋਹੀ ਪੁਰਾਣੀ ਬੱਕਰੀ ਆ, ਕੁੰਡੀਆਂ ਵਾਲੇ ਸਿੰਗ ਨੇ।
ਹਾਂ ਇਹ ਲੋਹੀ ਆ। ਹੂੰ ਹਾਂ ਹਾਂ ਇਹਨੇ ਤੀਜੇ ਸੂਣਾ ਵੀਰੇ ਹੁਣ ਗੱਭਣਾ।
ਤੇ ਇਹ ਕਿੰਨੇ ਸੂਏ ਦੇਗੀ ਬਾਈ ਸਫੀ? ਅੱਛਾ, ਸੂਣਾ ਹੈ, ਮਤਲਬ ਅੱਠ ਨੌ ਬੱਕਰੀਆਂ ਸੂਣਗੀਆਂ ਹੁਣ।
ਹਾਂ ਹਾਂ ਸੂਣਗੀਆਂ ਸੂਣਗੀਆਂ।
ਅੱਛਾ, ਤੇ ਬਾਈ ਬੱਚੇ ਮੈਂ ਵੀ ਲੈ ਕੇ ਜਾਣੇ ਨੇ ਇੱਕ ਦੋ ਬਾਈਆਂ ਨੂੰ, ਆਪਣੀ ਡਿਮਾਂਡ ਆਈ ਹੋਈ ਹੈ।
ਨਾ ਨਾ ਕੋਈ ਨਾ ਕੋਈ ਨਾ।
ਤੇ ਬਾਈ ਜਵਾਬ ਕਿਸੇ ਨੂੰ ਨਹੀਂ ਦਿੰਦਾ ਬਾਈ, ਜੇ ਅੜਕ ਕੇ ਦਵੇ, ਜੇ ਪਹਿਲਾਂ ਦਵੇ, ਬੱਚਾ ਜ਼ਰੂਰ ਦਿੰਦਾ ਹਨਾ।
ਹਾਂ ਪਰ ਲੇਟ ਫਸ਼ੇਟ ਹੋ ਜਾਂਦਾ।
ਤੇ ਬਾਈ ਦਾ ਸੁਭਾਅ ਬਹੁਤ ਚੰਗਾ, ਹਰੇਕ ਨੂੰ ਹੱਸ ਕੇ ਮਿਲਦਾ, ਤੇ ਆਏ ਸਾਲ ਇਹ ਮੇਲੇ ਤੇ ਪਹੁੰਚਦਾ, ਤੇ ਜ਼ਰੂਰ ਬਾਈ ਇੱਥੇ ਪਹੁੰਚਿਆ ਕਰੋ, ਬਹੁਤ ਚੰਗੀ ਧਰਤੀ ਹੈ, ਬਾਬਾ ਉਰੇ ਮਿਹਰ ਕਰੇ, ਸਾਰੇ ਬੱਕਰੀਆਂ ਵਾਲੇ ਆਏ ਸਾਲ ਐਂ ਪਹੁੰਚਦੇ ਰਹਿਣ ਹਨਾ।
ਹਾਂ ਹਾਂ ਹਾਂ
ਤੇ ਬਾਈ ਹੋਰ ਕੋਈ ਸੁਨੇਹਾ ਨਵੇਂ ਬੱਕਰੀਆਂ ਫਾਰਮ ਵਾਲਿਆਂ ਨੂੰ?
ਬਸ ਸੁਨੇਹਾ ਤਾਂ ਆਈਂ ਆ ਵੀ ਜੇ ਆਪਾਂ ਨੇ ਦਸ ਲੈਣੀਆਂ ਨੇ ਯਾਰ ਘੱਟ ਲੈ ਕੇ ਰੱਖ ਲਓ, ਦੋ ਚਾਰ ਵਧੀਆ ਲੈ ਲਓ ਪਰ ਹਾਂ ਸਾਂਭ ਕਰ ਲਓ।
ਹਾਂ, ਸਾਂਭ ਕਰ ਲਓ ਹਨਾ, ਭੁੱਖੀਆਂ ਨੂੰ ਨਾ ਉਹ ਕਰੋ ਇਹਨਾਂ ਨੂੰ।
ਨਾ ਨਾ ਸੇਵਾ ਨਾਲ ਹੀ ਆ ਯਾਰ ਸਾਰਾ ਕੁਛ।
ਹੂੰ, ਸਹੀ ਗੱਲ ਆ।
ਹਾਂ
ਤੇ ਬਾਕੀ ਬਾਈ ਵੀਡੀਓ ਚੰਗੀ ਲੱਗੀ Like Comment ਜ਼ਰੂਰ ਕਰ ਦਿਓ। ਧੰਨਵਾਦ ਬਾਈ।
ਠੀਕ।